ਮੁਰਦਾਬਾਦ, ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੱਚਾ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ।
ਕਿਸਾਨਾਂ ਦਾ ਰਾਖਾ ਕਹਿਲਵਾਉਣ ਵਾਲੇ ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਤੋਂ ਨਿਰਾਸ਼ ਹੋ ਗਏ ਨੇ। ਅੱਜ ਚੰਡੀਗੜ੍ਹ 'ਚ ਕਿਸਾਨ ਜਥੇਬੰਦੀਆਂ ਨੇ ਪ੍ਰਦਰਸ਼ਨ ਨੂੰ ਜਿਉਂ ਦਾ ਤਿਉਂ ਅੱਗੇ ਵਧਾਉਣ ਦਾ ਫੈਸਲਾ ਲਿਆ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਸਵਾਲ ਖੜੇ ਕਰ ਦਿੱਤੇ। ਮੁੱਖ ਮੰਤਰੀ ਨੂੰ ਇਤਰਾਜ਼ ਹੈ ਕਿ ਆਖਰ ਕਿਉਂ ਕਿਸਾਨ ਮਾਲ ਗੱਡੀਆਂ ਦੇ ਨਾਲ-ਨਾਲ ਮੁਸਾਫਰ ਟ੍ਰੇਨਾਂ ਨੂੰ ਰਾਹ ਦੇਣ ਲਈ ਤਿਆਰ ਨਹੀਂ ਨੇ। ਖੈਰ, ਕੈਪਟਨ ਦੇ ਸਵਾਲਾਂ ਬਾਰੇ ਵੀ ਤੁਹਾਨੂੰ ਦੱਸਾਂਗੇ, ਪਰ ਪਹਿਲਾਂ ਕਿਸਾਨਾਂ ਦੀ ਦਿੱਲੀ ਕੂਚ ਬਾਰੇ ਤਿਆਰੀ ਬਾਰੇ ਜਾਣੋ।
ਛੱਬੀ ਤੇ ਸਤਾਈ ਦੀ ਸਾਡੀ Punjab ਦੇ ਵਿੱਚ ਸਾਰੀਆਂ ਜਥੇਬੰਦੀਆਂ, ਤੀਹ ਜਥੇਬੰਦੀਆਂ ਦੀ ਫੁੱਲ ਤਿਆਰੀ ਹੈ। ਮੇਰਾ ਖਿਆਲ ਹੈ ਲੱਖਾਂ ਸਾਡਾ ਕਿਸਾਨ ਜਾਊਗਾ ਤੇ ਟਰੈਕਟਰਾਂ ਦੀ ਗਿਣਤੀ ਅਸੀਂ ਦੱਸ ਹੀ ਨਹੀਂ ਸਕਦੇ। ਪੂਰੇ ਪੂਰਾ ਜ਼ੋਰ ਲੱਗਿਆ ਹੋਇਆ ਪਿੰਡਾਂ ਦੇ ਲੋਕਾਂ ਦਾ, ਇੱਥੋਂ ਵੀ ਪੂਰੀ ਤਿਆਰੀ ਹੈ, ਜਾਵਾਂਗੇ। ਪਰ ਜਿਹੜਾ ਸੈਂਟਰ ਸਰਕਾਰ ਦਾ Punjab ਵਾਸਤੇ, Punjab ਦੇ ਵਪਾਰੀਆਂ ਵਾਸਤੇ, Punjab ਦੇ ਮਜ਼ਦੂਰਾਂ ਵਾਸਤੇ, Punjab ਦੇ ਕਿਸਾਨਾਂ ਵਾਸਤੇ ਜਿਹੜਾ ਉਹਦਾ ਵਤੀਰਾ ਅੜੀ ਵਾਲਾ, ਅਸੀਂ ਇਹ ਸਾਰੀਆਂ ਜਥੇਬੰਦੀਆਂ ਉਹਦੇ ਇਸ ਅੜੀ ਵਾਲੇ ਵਤੀਰੇ ਦੀ ਨਿੰਦਿਆ ਕਰਦੇ ਹਾਂ।
ਕਿਸਾਨਾਂ ਨੇ ਮੁਸਾਫਰ ਟ੍ਰੇਨਾਂ ਚਲਾਉਣ ਲਈ ਕੇਂਦਰ ਅੱਗੇ ਇੱਕ ਸ਼ਰਤ ਰੱਖੀ ਹੈ।
ਜੇ ਉਹ ਪਹਿਲ ਕਦਮੀ ਕਰੇ ਸੈਂਟਰ ਸਰਕਾਰ, ਅਸੀਂ ਮੇਰਾ ਖਿਆਲ ਹੈ ਮਾਲ ਗੱਡੀਆਂ ਛੱਡਿਆਂ ਨੂੰ ਸਾਨੂੰ ਮੈਨੂੰ ਮੈਨੂੰ ਤਾਂ ਲੱਗਦਾ ਵੀ ਕਾਫੀ ਦਿਨ ਹੋ ਗਏ, ਮਹੀਨੇ ਵਾਂਗੂ ਹੋ ਗਿਆ। ਉਹ ਸੈਂਟਰ ਸਰਕਾਰ ਪਹਿਲ ਕਦਮੀ ਕਰੇ ਵੀ ਉਹ ਗੱਡੀਆਂ ਨੂੰ ਚਲਾਵੇ ਤੇ ਫਿਰ ਅਸੀਂ ਤੁਰਤ ਮੀਟਿੰਗ ਸੱਦ ਕੇ, ਐਮਰਜੈਂਸੀ ਮੀਟਿੰਗ ਸੱਦ ਕੇ ਤਾਂ ਅਸੀਂ ਸੋਚ ਸਕਦੇ ਹਾਂ ਵੀ ਚੜਾਊ ਗੱਡੀਆਂ ਬਾਰੇ ਆਪਾਂ ਨੂੰ ਕੀ ਕਰਨਾ ਚਾਹੀਦਾ। ਤੁਰਤ ਮੀਟਿੰਗ ਸੱਦਾਂਗੇ ਜੇ ਸੈਂਟਰ ਸਰਕਾਰ ਮਾਲ ਗੱਡੀਆਂ ਦੇ। ਅੱਜ ਕਿਸਾਨਾਂ ਕੋਲੇ ਰੇਹ ਨਹੀਂ, ਵਪਾਰੀਆਂ ਦਾ ਮਾਲ ਰੁਕਿਆ ਪਿਆ, ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ। ਇਸ ਕਰਕੇ ਜਿਹੜਾ ਸੈਂਟਰ ਸਰਕਾਰ ਦਾ ਵਤੀਰਾ ਸਰਾਸਰ ਗਲਤ ਹੈ।
ਹੁਣ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਜਥੇਬੰਦੀਆਂ ਤੋਂ ਉਮੀਦ ਸੀ ਕਿ Punjab ਦੇ ਲੋਕਾਂ ਦੇ ਹਿੱਤਾਂ ਲਈ ਉਹ ਆਪਣਾ ਅੜੀਅਲ ਰਵੱਈਆ ਛੱਡਣਗੀਆਂ। ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਟ੍ਰੇਨਾਂ ਨਾ ਚੱਲਣ ਕਾਰਨ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਘਾਟੇ ਹੋ ਰਹੇ ਨੇ। ਇੰਜ ਜ਼ਿਆਦਾ ਦੇਰ ਚੱਲਿਆ ਤਾਂ ਸੂਬਾ ਵੱਡੇ ਸੰਕਟ 'ਚ ਘਿਰੇਗਾ। ਕੋਈ ਵੀ ਸਰਕਾਰ ਐਸੀ ਸਥਿਤੀ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਸਾਡੀ ਸਰਕਾਰ ਨੇ ਹਮੇਸ਼ਾ ਕਿਸਾਨਾਂ ਦਾ ਸਾਥ ਦਿੱਤਾ। Punjab ਦੇ ਖਜ਼ਾਨੇ, ਇੰਡਸਟਰੀ, ਆਮ ਲੋਕਾਂ ਤੇ ਖੁਦ ਕਿਸਾਨਾਂ ਦੀ ਪਰਵਾਹ ਬਗੈਰ ਜਥੇਬੰਦੀਆਂ ਫੈਸਲੇ ਤੇ ਡਟੀਆਂ ਨੇ। Punjab ਦੀ ਇੰਡਸਟਰੀ ਨੂੰ ਤੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਤੇ ਲਗਾਤਾਰ ਹੋ ਰਿਹਾ ਹੈ। ਲੁਧਿਆਣਾ ਤੇ ਜਲੰਧਰ ਦੀ ਇੰਡਸਟਰੀ ਨੂੰ ਹੀ ਕੁੱਲ ਬਾਈ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਸਾਢੇ ਤੇਰਾਂ ਹਜ਼ਾਰ ਸਮਾਨ ਨਾਲ ਭਰੇ ਕੰਟੇਨਰ ਲੁਧਿਆਣਾ ਦੇ ਢਾਂਡਰੀ ਕਲਾਂ 'ਚ ਫਸੇ ਨੇ।
ਸੱਠ ਹਜ਼ਾਰ ਬਾਰਦਾਨਾ ਦਿੱਲੀ ਤੇ ਰਾਜਪੁਰਾ 'ਚ ਫਸਿਆ ਹੈ। ਚਾਲੀ ਲੱਖ ਮੀਟ੍ਰਿਕ ਟਨ ਝੋਨਾ Punjab ਤੋਂ ਬਿਹਾਰ ਤੇ ਪੂਰਬੀ ਯੂਪੀ 'ਚ ਨਹੀਂ ਜਾ ਰਿਹਾ। ਕੇਂਦਰ ਸਰਕਾਰ ਤੇਲੰਗਾਨਾ ਤੇ ਆਂਧਰਾ ਪ੍ਰਦੇਸ਼ ਤੋਂ ਅਨਾਜ ਖਰੀਦ ਰਹੀ ਹੈ। ਜੇ ਕੇਂਦਰ ਨੇ ਇਹੀ ਨਿਯਮ ਬਣਾ ਲਿਆ ਤਾਂ Punjab ਦੇ ਝੋਨੇ ਦਾ ਕੀ ਬਣੇਗਾ? ਵੈਸੇ ਇਧਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੋਦੀ ਸਰਕਾਰ ਨੂੰ ਵੰਗਾਰ ਰਹੀ ਹੈ।
ਅਸੀਂ ਮੋਦੀ ਨੂੰ ਆਂਹਦੇ ਆ, ਉਹ ਮੋਦੀ ਜੇ ਸਾਡੇ ਨਾਲ ਗੱਲ ਕਰਨੀ ਆ, ਢਾਈ ਸੌ ਜਥੇਬੰਦੀ ਆ ਭਾਰਤ ਦੇ, ਉਹਨਾਂ ਪੂਰੀਆਂ ਜਥੇਬੰਦੀਆਂ ਨੂੰ ਆਪਣੇ ਦਿੱਲੀ ਸੱਦਦਾ ਤੇ ਦਿੱਲੀ ਦੇ ਵਿੱਚ ਜਿਹੜਾ ਕਾਲੇ ਕਾਨੂੰਨ ਵਾਪਸ ਕਰਾ ਸਕਦਾ ਮੰਤਰੀ ਆਪ ਖੁਦ ਮੀਟਿੰਗ ਦੇ ਵਿੱਚ ਬਹਿ ਤੇ ਅਸੀਂ ਮੀਟਿੰਗ ਕਰਨ ਵਾਸਤੇ ਆਵਾਂਗੇ। ਜੇ ਤੂੰ ਇਤਨਾ ਵਿਤਕਰਾ ਕਰਨਾ ਵਾ ਤੇ ਤੀਹ ਜਥੇਬੰਦੀਆਂ ਸੱਦਣੀਆਂ, Haryana ਏ ਦੀਆਂ ਨਹੀਂ ਸੱਦੀਆਂ, ਯੂਪੀ ਦੀਆਂ ਨਹੀਂ ਸੱਦੀਆਂ ਔਰ ਬਿਹਾਰ ਦੇ ਕਿਸਾਨ ਨਹੀਂ ਸੱਦੇ, ਤੇ ਬਿਲਕੁਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇਰੇ ਮੀਟਿੰਗ ਦਾ ਜਿਹੜਾ ਅਸੀਂ ਬਾਈਕਾਟ ਕਰਾਂਗੇ। ਜਿਹੜਾ ਤੂੰ ਕਹਿੰਦਾ ਵਾ ਆਪਣੇ ਪੈਸੇਂਜਰ ਰੇਲਾਂ ਚਲਾਓ, ਫੇਰ ਮੈਂ ਜਿਹੜੀਆਂ ਵਾ ਰੇਲਾਂ ਜਿਹੜੀਆਂ ਮਾਲ ਗੱਡੀਆਂ ਚਲਾਉਣੀਆਂ ਵਾ। ਮੋਦੀ, ਅਸੀਂ ਤੈਨੂੰ ਦੱਸ ਦੇਣਾ ਚਾਹੁੰਦੇ ਆ, ਇਹ ਸਾਨੂੰ ਪਤਾ ਵਾ ਸਾਡਾ ਕੋਲਾ ਬੰਦ ਕਰਕੇ, ਖਾਦੀ ਯੂਰੀਆ ਖਾਦ ਬੰਦ ਕਰਕੇ ਤੇ ਸਾਡਾ ਤੂੰ ਗਲ ਘੁੱਟਣਾ ਚਾਹੁੰਦਾ ਵਾ। ਉਹ ਮੋਦੀ, ਅਸੀਂ ਤੈਨੂੰ ਇਹ ਦੱਸ ਦਈਏ, ਕੋਲਾ ਖਾਦ ਜੋ ਮਰਜ਼ੀ ਸਾਡਾ ਬੰਦ ਕਰ ਦੇ, ਅਸੀਂ ਮਰਨ ਵਾਲੇ ਲੋਕ ਨਹੀਂਗੇ। ਅਸੀਂ ਉਹ ਕਿਸਾਨ ਵਾ ਜਿਹੜਾ ਸਾਰੇ ਅਨਾਜ ਅਸੀਂ ਪੈਦਾ ਕੀਤਾ ਵਾ ਤੇ ਤੁਹਾਡਾ ਢਿੱਡ ਭਰਿਆ ਵਾ। ਤੁਸੀਂ ਉਹ ਲੋਕ ਜੇ ਸਿਆਸੀ ਲੋਕ ਆ, ਜਦੋਂ ਠੂਲਾ ਲੈ ਕੇ ਤੇ ਬਾਹਰਲੇ ਮੁਲਕਾਂ ਜਾ ਕੇ ਮੰਗਦੇ ਫਿਰਦੇ ਸੀਗੇ, ਤੇ ਅਸੀਂ ਕਿਸਾਨ ਵਾ ਜਿੰਨਾ ਤੁਹਾਡੇ ਅਨਾਜ ਦੇ ਭੰਡਾਰ ਭਰੇ ਆ, ਤੇ ਤੁਸੀਂ ਅੱਜ ਸਾਡੇ ਕਿਸਾਨ ਨੂੰ ਮਾਰਨ ਵਾਸਤੇ ਤਿਆਰ ਜੀ।
ਤੇਰਾਂ ਨਵੰਬਰ ਨੂੰ ਕਿਸਾਨ ਜਥੇਬੰਦੀਆਂ ਦੀ ਕੇਂਦਰ ਨਾਲ ਮੀਟਿੰਗ ਬੇਸਿੱਟਾ ਰਹੀ। ਗੱਲ ਉੱਥੇ ਦੀ ਉੱਥੇ ਅੜੀ ਹੈ। ਸਵਾਲ ਅਜੇ ਵੀ ਇਹੀ ਬਰਕਰਾਰ ਹੈ ਕਿ ਕੇਂਦਰ ਸਰਕਾਰ ਖੇਤੀ ਕਾਨੂੰਨ ਰੱਦ ਕਰੇਗੀ ਜਾਂ ਫਿਰ ਇਹ ਹਾਲਾਤ ਜੋ ਬਣੇ ਨੇ ਕਿਵੇਂ ਠੀਕ ਹੋਣਗੇ।